ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਵੀ ਤੁਸੀਂ ਘੜੀ ਤੇ ਸਮਾਂ ਵੇਖਦੇ ਹੋ ਤੇ ਤੁਸੀਂ ਇਹ ਸ਼ਬਦ ਜ਼ਰੂਰ ਬੋਲਿਆ ਕਰੋ, ਕਰੋੜਪਤੀ ਬਣ ਜਾਓਗੇ, ਜ਼ਿੰਦਗੀ ਦੀਆਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ ਤੇ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਜੋ ਕਿ ਅੱਜ ਤੋਂ ਪਹਿਲਾਂ ਕਦੇ ਵੀ ਤੁਹਾਨੂੰ ਕਿਸੇ ਨੇ ਕੁਝ ਵੀ ਨਹੀਂ ਇਸ ਉਪਾਅ ਦੇ ਬਾਰੇ ਦੱਸਿਆ ਹੋਵੇਗਾ। ਇਹ ਇੱਕ ਗੁਪਤ ਉਪਾਅ ਹੈ। ਇਸ ਤਰੀਕੇ ਨਾਲ ਤੁਸੀਂ ਇਸ ਉਪਾਅ ਨੂੰ ਬੋਲ ਸਕਦੇ ਹੋ। ਅੱਜ ਦਾ ਜਿਹੜਾ ਉਪਾਅ ਹੈ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਸੰਬੰਧ ਅਤੇ ਸਾਡੇ ਸਮੇਂ ਦੇ ਵਿੱਚ, ਜਿਵੇਂ ਕਿ ਸਾਡੇ ਟਾਈਮ ਦੇ ਨਾਲ, ਜਿਵੇਂ ਕਿ ਸਿਆਣੇ ਆਪਣੇ ਘਰ ਦੇ ਬਜ਼ੁਰਗ ਨੇ ਜਿਹੜੇ, ਉਹ ਕਹਿੰਦੇ ਹੁੰਦੇ ਸੀ, ਸਮੇਂ ਤੋਂ ਪਹਿਲਾਂ ਤੇ ਕਿਸਮਤ ਤੋਂ ਜ਼ਿਆਦਾ ਕਦੇ ਵੀ ਸਾਨੂੰ ਕੁਝ ਨਹੀਂ ਮਿਲ ਸਕਦਾ। ਜਦੋਂ ਕਿਸੇ ਵੀ ਚੀਜ਼ ਨੂੰ ਪਾਉਣ ਦਾ ਸਹੀ ਸਮਾਂ ਆਉਂਦਾ ਹੈ, ਉਸ ਸਮੇਂ ਹੀ ਸਾਨੂੰ ਉਹ ਚੀਜ਼ ਮਿਲਦੀ ਹੈ। ਤੇ ਇਸੇ ਤਰ੍ਹਾਂ ਹੀ ਜੋ ਕੁਝ ਸਾਡੀ ਕਿਸਮਤ ਦੇ ਵਿੱਚ ਪਰਮਾਤਮਾ ਨੇ ਲਿਖਿਆ ਹੁੰਦਾ ਹੈ, ਸਾਨੂੰ ਉਹੀ ਮਿਲਣਾ ਹੁੰਦਾ ਹੈ। ਪਰ ਕੁਦਰਤ ਨੇ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਐਸੀ ਚੀਜ਼ ਵੀ ਬਣਾਈ ਹੈ ਜਿਸ ਨੇ ਸਾਨੂੰ ਸਮੇਂ ਤੋਂ ਪਹਿਲਾਂ ਤੇ ਸਾਨੂੰ ਸਾਡੀ ਕਿਸਮਤ ਤੋਂ ਜ਼ਿਆਦਾ ਵੀ ਮਿਲ ਸਕਦਾ ਹੈ। ਇੱਕ ਅਜਿਹੀ ਚੀਜ਼ ਦੇ ਨਾਲ, ਉਹ ਕਿਹੜੀ ਚੀਜ਼ ਹੈ? ਉਹ ਚੀਜ਼ ਹੈ ਸਾਡੇ ਕਰਮ। ਜੇਕਰ ਸਾਡੇ ਕਰਮ ਚੰਗੇ ਹੋਣਗੇ, ਅਸੀਂ ਆਪਣੇ ਘਰ ਵਿੱਚ ਚੰਗੀਆਂ ਚੀਜ਼ਾਂ ਕਰਾਂਗੇ, ਚੰਗੇ ਕੰਮ ਕਰਾਂਗੇ, ਤਾਂ ਸਾਨੂੰ ਸਮੇਂ ਤੋਂ ਪਹਿਲਾਂ ਚੰਗੀਆਂ ਚੀਜ਼ਾਂ ਤੇ ਕਿਸਮਤ ਤੋਂ ਜ਼ਿਆਦਾ ਵੀ ਮਿਲ ਸਕਦਾ ਹੈ। ਇਸ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਕਿ ਅੱਜ ਦਾ ਜਿਹੜਾ ਉਪਾਅ ਹੈ, ਅਸੀਂ ਚੌਵੀ ਘੰਟੇ ਦੇ ਵਿੱਚ ਜੇਕਰ ਆਪਾਂ ਵੇਖੀਏ ਆਪਣੇ ਘਰ ਦੇ ਵਿੱਚ ਜੋ ਘੜੀ ਲੱਗੀ ਹੁੰਦੀ ਹੈ, ਅਸੀਂ ਚੌਵੀ ਘੰਟੇ ਦੇ ਵਿੱਚ ਉਸ ਘੜੀ ਨੂੰ ਕਿੰਨੀ ਵਾਰ ਵੇਖਦੇ ਹਾਂ। ਤੇ ਇਸ ਦੇ ਨਾਲ ਹੀ ਸੰਬੰਧਿਤ ਅੱਜ ਦੀ ਜਿਹੜੀ ਵੀਡੀਓ ਹੈ ਜੀ, ਅੱਜ ਦਾ ਜਿਹੜਾ ਉਪਾਅ ਹੈ ਅਸੀਂ ਜੋ ਤੁਹਾਡੇ ਲਈ ਲੈ ਕੇ ਆਏ ਹਾਂ, ਤੇ ਇਸੇ ਤਰੀਕੇ ਦੇ ਨਾਲ ਇਹ ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਪ੍ਰੈਕਟੀਕਲੀ ਸਮਝਾਉਂਦੇ ਹਾਂ ਜੀ। ਜਿਸ ਤਰੀਕੇ ਦੇ ਨਾਲ ਕਈ ਵਾਰ ਕੀ ਹੁੰਦਾ ਹੈ, ਅਸੀਂ ਸਵੇਰ ਦੇ ਸਮੇਂ ਜਲਦੀ ਉੱਠਣਾ ਹੁੰਦਾ ਹੈ। ਜਲਦੀ ਉੱਠਣ ਦੇ ਕਰਕੇ ਸਾਨੂੰ ਕੀ ਇਹ ਘੜੀ ਦੀ ਜ਼ਰੂਰਤ ਪੈਂਦੀ ਹੈ। ਘੜੀ ਦੀ ਜ਼ਰੂਰਤ ਰਾਤ ਨੂੰ ਸੌਣ ਦੇ ਸਮੇਂ ਸਾਨੂੰ ਕਿਉਂ ਪੈਂਦੀ ਹੈ? ਕਿਉਂਕਿ ਜਲਦੀ ਉੱਠਣ ਦੇ ਕਰਕੇ ਅਸੀਂ ਅਲਾਰਮ ਲਗਾਉਣਾ ਹੁੰਦਾ ਹੈ। ਇੱਥੇ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਅਸੀਂ ਇੱਕ ਪ੍ਰੈਕਟੀਕਲ ਗੱਲ ਦੱਸ ਰਹੇ ਹਾਂ ਜੀ, ਜੋ ਕਿ ਤੁਸੀਂ ਇੱਕ ਵਾਰ ਜ਼ਰੂਰ ਕਰਕੇ ਵੇਖ ਲੈਣੀ। ਜੇਕਰ ਤੁਸੀਂ ਇਹ ਇੱਕ ਤਰੀਕਾ ਅਪਣਾਉਂਦੇ ਹੋ, ਤੁਹਾਨੂੰ ਕਦੇ ਵੀ ਅਲਾਰਮ ਲਗਾਉਣ ਦੀ ਜ਼ਰੂਰਤ ਨਹੀਂ ਪਵੇਗੀ।
ਤੁਸੀਂ ਕਰਨਾ ਕੀ ਹੈ ਜੀ ਕਿ ਰਾਤ ਨੂੰ ਸੌਣ ਦੇ ਸਮੇਂ ਆਪਣੇ ਸਰਹਾਣੇ ਤੁਸੀਂ ਇਹ ਕਹਿ ਕੇ ਸੌਂ ਜਾਣਾ ਹੈ ਕਿ ਸਵੇਰੇ ਤੁਸੀਂ ਚਾਰ ਵਜੇ ਉੱਠਣਾ ਹੈ ਤੇ ਮੈਨੂੰ ਸਵੇਰੇ ਤੁਸੀਂ ਚਾਰ ਵਜੇ ਪਰਮਾਤਮਾ ਜੀ ਉਠਾ ਦਿਓ। ਇਸ ਤਰੀਕੇ ਦੇ ਨਾਲ ਬੋਲਣ ਦੇ ਨਾਲ ਜਿਹੜਾ ਸਮਾਂ ਹੁੰਦਾ ਹੈ ਨਾ, ਸਾਡੇ ਦਿਮਾਗ ਵਿੱਚ ਇੰਨਾ ਜ਼ਿਆਦਾ ਫਿੱਟ ਹੋ ਜਾਂਦਾ ਹੈ, ਇੰਨਾ ਜ਼ਿਆਦਾ ਜੁੜ ਗਿਆ ਹੁੰਦਾ ਹੈ। ਤੇ ਕੀ ਹੁੰਦਾ ਹੈ, ਚੌਵੀ ਘੰਟੇ ਦੇ ਵਿੱਚ ਅਸੀਂ ਜਿੰਨੀ ਵਾਰ ਵੀ ਉਹ ਘੜੀ ਨੂੰ ਵੇਖਦੇ ਹਾਂ, ਜਿਵੇਂ ਤੁਹਾਨੂੰ ਦੱਸਿਆ ਹੈ ਨਾ ਕਿ ਆਪਣੇ ਦਿਮਾਗ ਵਿੱਚ ਟਾਈਮ ਸੈੱਟ ਹੋ ਜਾਂਦਾ ਹੈ ਤੇ ਅਸੀਂ ਆਟੋਮੈਟਿਕ ਹੀ ਉਸ ਸਮੇਂ ਤੇ ਆਪਣੇ ਆਪ ਹੀ ਉੱਠ ਜਾਂਦੇ ਹਾਂ। ਇਸ ਤਰੀਕੇ ਦੇ ਨਾਲ ਤੁਸੀਂ ਨੋਟਿਸ ਜ਼ਰੂਰ ਕਰਿਓ ਕਿ ਜਦੋਂ ਤੁਸੀਂ ਸਵੇਰ ਦੇ ਚਾਰ ਵੱਜਣਗੇ, ਤੁਹਾਡੀ ਜਿਹੜੀ ਨੀਂਦ ਹੈ, ਤੁਹਾਡੀ ਅੱਖ ਆਪਣੇ ਆਪ ਹੀ ਖੁੱਲ੍ਹ ਜਾਵੇਗੀ। ਤੁਸੀਂ ਖੁਦ ਵੇਖ ਕੇ ਹੈਰਾਨ ਹੋ ਜਾਓਗੇ ਇਸ ਚੀਜ਼ ਨੂੰ। ਇੱਕ ਵਾਰ ਪ੍ਰੈਕਟੀਕਲੀ ਤੁਸੀਂ ਇਸ ਗੱਲ ਨੂੰ ਜ਼ਰੂਰ ਕਰਕੇ ਵੇਖ ਲੈਣਾ। ਇਸ ਤਰੀਕੇ ਨਾਲ ਕਰਕੇ ਵੇਖਿਓ, ਸਾਨੂੰ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਤੁਸੀਂ ਇਸ ਤਰੀਕੇ ਦੇ ਨਾਲ ਇਹ ਸਭ ਕਰਕੇ ਜਦੋਂ ਸੌਂ ਜਾਂਦੇ ਹੋ ਤਾਂ ਤੁਹਾਨੂੰ ਘੜੀ ਦੀ ਲੋੜ ਹੀ ਨਹੀਂ ਪਵੇਗੀ, ਤੁਸੀਂ ਸਮੇਂ ਸਿਰ ਉੱਠ ਜਾਓਗੇ। ਤੇ ਇਸੇ ਤਰ੍ਹਾਂ ਹੁਣ ਅਸੀਂ ਗੱਲ ਕਰਦੇ ਹਾਂ ਅੱਜ ਦੇ ਉਪਾਅ ਦੀ ਕਿ ਅਸੀਂ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿਹੜੇ ਤਰੀਕੇ ਨਾਲ ਕਰਨਾ ਹੈ, ਕਿੰਨਾ ਸਮਾਂ ਕਰਨਾ ਹੈ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਸ ਲਈ ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਖਾਸ ਸਾਬਿਤ ਹੋ ਜਾਵੇਗੀ। ਇਸ ਲਈ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਸਾਧ ਸੰਗਤ ਜੀ, ਇਸੇ ਤਰੀਕੇ ਦੇ ਨਾਲ ਜੇਕਰ ਤੁਹਾਨੂੰ ਲੱਗ ਰਿਹਾ ਹੈ ਤੁਹਾਡਾ ਜਿਹੜਾ ਸਮਾਂ ਹੈ ਬਹੁਤ ਹੀ ਜ਼ਿਆਦਾ ਖਰਾਬ ਚੱਲ ਰਿਹਾ ਹੈ, ਤੁਹਾਡੀ ਬਦਕਿਸਮਤੀ ਤੁਹਾਡਾ ਸਾਥ ਹੀ ਨਹੀਂ ਛੱਡ ਰਹੀ, ਤੁਸੀਂ ਜਿੰਨਾ ਵੀ ਚੰਗਾ ਕੰਮ ਕਰਦੇ ਹੋ ਜਾਂ ਚੰਗਾ ਕੰਮ ਕਰਨ ਬਾਰੇ ਸੋਚਦੇ ਵੀ ਹੋ, ਉਹੀ ਕੰਮ ਤੁਹਾਡਾ ਗਲਤ ਹੋ ਜਾਂਦਾ ਹੈ, ਜਿਸ ਕਰਕੇ ਕੀ ਹੁੰਦਾ ਹੈ, ਤੁਹਾਡਾ ਕੋਈ ਨਾ ਕੋਈ ਨੁਕਸਾਨ ਜ਼ਰੂਰ ਹੋ ਜਾਂਦਾ ਹੈ। ਇਸ ਦੇ ਲਈ ਤੁਸੀਂ ਕੀ ਕਰਨਾ ਹੈ, ਬਾਜ਼ਾਰ ਦੇ ਵਿੱਚ ਜਾਣਾ ਹੈ, ਬਾਜ਼ਾਰ ਵਿੱਚ ਜਾ ਕੇ ਇੱਕ ਨਵੀਂ ਘੜੀ ਖਰੀਦ ਕੇ ਲੈ ਕੇ ਆਉਣੀ ਹੈ। ਉਹ ਘੜੀ ਤੁਸੀਂ ਛੋਟੀ ਲੈ ਕੇ ਆਓ ਭਾਵੇਂ ਵੱਡੀ ਲੈ ਕੇ ਆਓ, ਇਹ ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਲੈ ਕੇ ਆ ਸਕਦੇ ਹੋ। ਇਸ ਤਰੀਕੇ ਨਾਲ ਉਹ ਘੜੀ ਨੂੰ ਖਰੀਦ ਕੇ ਲਿਆ ਕੇ ਜਿਹੜਾ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ ਜਾਂ ਜਿਸ ਜਗ੍ਹਾ ਤੇ ਬੈਠ ਕੇ ਤੁਸੀਂ ਪਾਠ ਕਰਦੇ ਹੋ, ਉਸ ਜਗ੍ਹਾ ਤੇ ਘੜੀ ਨੂੰ ਲਿਜਾ ਕੇ ਰੱਖ ਦਿਓ। ਇਸ ਤਰੀਕੇ ਨਾਲ ਘੜੀ ਨੂੰ ਰੱਖਣ ਤੋਂ ਬਾਅਦ ਵਿੱਚ ਤੁਸੀਂ ਜਿਹੜੇ ਵੀ ਪਰਮਾਤਮਾ ਜਾਂ ਦੇਵੀ ਦੇਵਤੇ, ਗੁਰੂ ਪੀਰ ਨੂੰ ਮੰਨਦੇ ਹੋ, ਯਾਦ ਕਰੋ। ਜੋ ਵੀ ਤੁਹਾਡੀ ਪਰੇਸ਼ਾਨੀ ਹੈ, ਉਹ ਪਰੇਸ਼ਾਨੀ ਤੁਹਾਡੀ ਹੱਲ ਹੋ ਜਾਵੇਗੀ। ਤੁਸੀਂ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਕਰੋ ਕਿ ਇਸ ਤਰੀਕੇ ਦੇ ਨਾਲ ਤੁਹਾਡੀ ਜੋ ਵੀ ਪਰੇਸ਼ਾਨੀ ਹੈ, ਉਸ ਪਰੇਸ਼ਾਨੀ ਨੂੰ ਤੁਸੀਂ ਬੋਲਣਾ ਹੈ ਕਿ ਇਹ ਤੁਹਾਡੀ ਪਰੇਸ਼ਾਨੀ ਚੱਲ ਰਹੀ ਹੈ, ਇਸ ਕਰਕੇ ਜੀਵਨ ਵਿੱਚ ਬਹੁਤ ਹੀ ਉਤਰਾਵ ਚੜ੍ਹਾਵ ਵੇਖਣ ਨੂੰ ਮਿਲਦੇ ਹਨ, ਇਸ ਨੂੰ ਪਰਮਾਤਮਾ ਜੀ ਤੁਸੀਂ ਦੂਰ ਕਰ ਦੇਣਾ। ਇਸ ਤਰ੍ਹਾਂ ਬੋਲਣ ਤੋਂ ਬਾਅਦ ਵੀ ਜਿਹੜੀ ਤੁਸੀਂ ਘੜੀ ਉਸ ਜਗ੍ਹਾ ਤੇ ਲਿਆ ਕੇ ਆਏ ਸੀ, ਉਸ ਘੜੀ ਨੂੰ ਤੁਸੀਂ ਚੁੱਕ ਕੇ ਕਿਸੇ ਨੂੰ ਦਾਨ ਕਰ ਦੇਣੀ ਹੈ। ਤੇ ਘੜੀ ਨੂੰ ਦਾਨ ਤੁਸੀਂ ਕਰਨਾ ਹੈ ਕਿਸੇ ਵੀ ਧਾਰਮਿਕ ਤੀਰਥ ਸਥਾਨ ਤੇ, ਜਿੱਥੇ ਵੀ ਤੁਸੀਂ ਜਾਂਦੇ ਹੋ, ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ, ਉੱਥੇ ਤੁਸੀਂ ਘੜੀ ਦਾ ਦਾਨ ਕਰਨਾ ਹੈ। ਜਿਵੇਂ ਕਿ ਤੁਸੀਂ ਇਸ ਘੜੀ ਦਾ ਦਾਨ ਕਰ ਦਿਓਗੇ, ਤੁਸੀਂ ਵੇਖੋਗੇ ਤੁਹਾਡੀਆਂ ਬਹੁਤ ਸਾਰੀਆਂ ਪਰੇਸ਼ਾਨੀਆਂ, ਮੁਸ਼ਕਿਲਾਂ ਹੱਲ ਹੋ ਜਾਣਗੀਆਂ। ਜਿਵੇਂ ਹੀ ਤੁਸੀਂ ਇਸ ਘੜੀ ਦਾ ਦਾਨ ਕਰੋਗੇ, ਤੁਹਾਡੇ ਅੱਧ ਤੋਂ ਜ਼ਿਆਦਾ ਦੁੱਖ ਤਕਲੀਫ ਜਿਹੜੇ ਹਨ ਕੱਟੇ ਜਾਣਗੇ। ਇਸ ਤਰੀਕੇ ਦੇ ਨਾਲ ਜਿਵੇਂ ਆਪਾਂ ਸਾਰੇ ਜਾਣਦੇ ਹਨ ਕਿ ਸਾਨੂੰ ਕਿਸੇ ਨੇ ਘੜੀ ਗਿਫਟ ਕਰਨੀ ਚਾਹੀਦੀ ਹੈ, ਇਹ ਗਿਫਟ ਵਿੱਚ ਲੈਣੀ ਚਾਹੀਦੀ ਹੈ। ਤੇ ਇਸ ਤਰੀਕੇ ਦੇ ਨਾਲ ਹੁਣ ਅਸੀਂ ਜੋ ਘੜੀ ਦਾ ਦਾਨ ਕਰ ਰਹੇ ਹਾਂ, ਕਹਿਣ ਦਾ ਭਾਵ ਜੋ ਗਿਫਟ ਕਰ ਰਹੇ ਹਾਂ, ਇਹ ਪਰਮਾਤਮਾ ਨੂੰ ਕਰ ਰਹੇ ਹਾਂ। ਇਸ ਗੱਲ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਇਸ ਕਰਕੇ ਤੁਹਾਡੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੰਕਾ ਨਾ ਰਹੇ। ਇਸ ਕਰਕੇ ਅਸੀਂ ਇਸ ਗੱਲ ਨੂੰ ਕਲੀਅਰ ਕਰ ਰਹੇ ਹਾਂ ਕਿ ਜਿਵੇਂ ਅਸੀਂ ਮੰਦਿਰ ਜਾਂ ਗੁਰਦੁਆਰੇ ਵਿੱਚ ਜਾਂ ਕਿਸੇ ਧਾਰਮਿਕ ਸਥਾਨ ਤੇ ਘੜੀ ਦਾ ਦਾਨ ਕਰਕੇ ਆਉਣਾ ਹੈ, ਚੰਗੇ ਦਾ ਬੁਰਾ ਸਮਾਂ ਚੱਲ ਰਿਹਾ ਹੁੰਦਾ ਹੈ, ਉਹ ਇੱਕਦਮ ਹੀ ਸਹੀ ਹੋ ਜਾਵੇਗਾ। ਉਹਨਾਂ ਦੀ ਜਿਹੜੀ ਬਦਕਿਸਮਤੀ ਹੈ ਖੁਸ਼ਕਿਸਮਤੀ ਵਿੱਚ ਬਦਲਣੀ ਸ਼ੁਰੂ ਹੋ ਜਾਵੇਗੀ। ਹੁਣ ਗੱਲ ਕਰਦੇ ਹਾਂ ਅੱਜ ਦੇ ਮੇਨ ਉਪਾਅ ਦੀ। ਜਿਵੇਂ ਅਸੀਂ ਘਰ ਦੇ ਵਿੱਚ ਕਿੰਨੀ ਵਾਰ ਹੀ ਸਮਾਂ ਵੇਖਦੇ ਹਾਂ, ਫਿਰ ਅਸੀਂ ਜਿਵੇਂ ਕਿ ਆਪਣੇ ਹੱਥ ਦੇ ਉੱਪਰ ਜੋ ਵੀ ਘੜੀ ਬੰਨੀ ਹੁੰਦੀ ਹੈ ਉਸ ਤੇ ਅਸੀਂ ਕੀ ਕਰਦੇ ਹਾਂ ਕਿ ਸਮਾਂ ਵੇਖਦੇ ਹਾਂ। ਇਸੇ ਤਰੀਕੇ ਨਾਲ ਅੱਜ ਦਾ ਜਿਹੜਾ ਉਪਾਅ ਹੈ, ਇਸ ਨੂੰ ਕਰਨ ਦੇ ਨਾਲ ਨਾ ਤਾਂ ਤੁਹਾਡਾ ਕੋਈ ਸਮਾਂ ਲੱਗਣਾ ਹੈ, ਇੱਕ ਵੀ ਰੁਪਏ ਦਾ ਤੁਹਾਡਾ ਖਰਚ ਨਹੀਂ ਹੋਣਾ, ਬੜਾ ਹੀ ਸਰਲ ਉਪਾਅ ਹੈ। ਇਸੇ ਤਰੀਕੇ ਦੇ ਨਾਲ ਜਿਵੇਂ ਭਾਵੇਂ ਤੁਸੀਂ ਫੋਨ ਜਾਂ ਘਰ ਦੇ ਵਿੱਚ ਲੱਗੀ ਹੋਈ ਘੜੀ ਜਾਂ ਫਿਰ ਹੱਥ ਤੇ ਬੰਨੀ ਹੋਈ ਘੜੀ ਤੇ ਜਦੋਂ ਤੁਸੀਂ ਸਮਾਂ ਵੇਖਣਾ ਹੈ, ਤੁਸੀਂ ਕੀ ਬੋਲਣਾ ਹੈ? ਇਹ ਬੋਲ ਦੇਣਾ ਹੈ ਕਿ ਆਈ ਲਵ ਮਨੀ, ਮੈਂ ਪੈਸੇ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹਾਂ। ਇਸ ਦੇ ਨਾਲ ਤੁਸੀਂ ਬੋਲਣਾ ਹੈ ਕਿ I have more money, ਕਿ ਮੇਰੇ ਕੋਲ ਬਹੁਤ ਜ਼ਿਆਦਾ ਪੈਸਾ ਹੈ, ਮੇਰੇ ਕੋਲ ਬਹੁਤ ਹੀ ਜ਼ਿਆਦਾ ਪੈਸਾ ਆ ਰਿਹਾ ਹੈ, ਚਾਰੇ ਪਾਸਿਆਂ ਤੋਂ ਮੇਰੇ ਕੋਲ ਪੈਸਾ ਆਵੇਗਾ। ਇਸ ਤਰੀਕੇ ਦੇ ਨਾਲ ਤੁਸੀਂ ਬੋਲਦੇ ਜਾਣਾ ਹੈ, ਦਸ ਵਾਰ ਭਾਵੇਂ ਵੀਹ ਵਾਰ ਵੀ ਬੋਲ ਸਕਦੇ ਹੋ। ਜਦੋਂ ਉਦੋਂ ਹੀ ਇਸ ਤਰੀਕੇ ਦੇ ਨਾਲ ਤੁਸੀਂ ਬੋਲਣਾ ਹੀ ਬੋਲਣਾ ਹੈ। ਤੇ ਇਸ ਉਪਾਅ ਦੀ ਖਾਸ ਗੱਲ ਹੈ ਜੀ, ਇਹ ਉਪਾਅ ਸਮੇਂ ਤੇ ਹੀ ਵਰਕ ਕਰ ਦੇਵੇਗਾ। ਜਦੋਂ ਤੁਹਾਨੂੰ ਇਸ ਚੀਜ਼ ਦੀ ਆਦਤ ਪੈ ਜਾਵੇਗੀ, ਹੌਲੀ-ਹੌਲੀ ਕਰਕੇ ਤੁਹਾਡੇ ਮਨ ਦੇ ਵਿਚਾਰ ਪੋਜ਼ੀਟਿਵ ਹੋਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਇਸ ਚੀਜ਼ ਦੀ ਆਦਤ ਪੈ ਜਾਵੇਗੀ। ਜਿਵੇਂ ਹੀ ਤੁਸੀਂ ਇਸ ਘੜੀ ਨੂੰ ਦੇਖ ਕੇ ਟਾਈਮ ਵੇਖੋਗੇ, ਹੌਲੀ-ਹੌਲੀ ਕਰਕੇ ਆਪਣੇ ਆਪ ਆਦਤ ਬਣਦੀ ਜਾਵੇਗੀ। ਸਵੇਰ ਦਾ ਸਮਾਂ ਹੁੰਦਾ ਹੈ ਜਦੋਂ ਉੱਠਣਾ ਹੁੰਦਾ ਹੈ ਤੇ ਸਾਨੂੰ ਉਸ ਸਮੇਂ ਘੜੀ ਵੇਖਣ ਦੀ ਜ਼ਰੂਰਤ ਪੈਂਦੀ ਹੈ। ਅਸੀਂ ਆਪਣੇ ਆਪ ਹੀ ਕਈ ਵਾਰ ਉੱਠ ਜਾਂਦੇ ਹਾਂ, ਕਿਉਂਕਿ ਸਾਡਾ ਜਿਹੜਾ ਦਿਮਾਗ ਹੁੰਦਾ ਹੈ ਉਹ ਸਾਡੇ ਸਮੇਂ ਦੇ ਨਾਲ ਜਿਹੜਾ ਦਿਮਾਗ ਹੁੰਦਾ ਹੈ ਆਟੋਮੈਟਿਕਲੀ ਜੁੜਿਆ ਹੁੰਦਾ ਹੈ। ਇਸ ਤਰੀਕੇ ਦੇ ਨਾਲ ਜਦੋਂ ਅਸੀਂ ਵਾਰ-ਵਾਰ ਬੋਲ ਕੇ ਯੂਨੀਵਰਸ ਨੂੰ ਇਸ ਤਰੀਕੇ ਦੇ ਨਾਲ ਬੋਲ ਕੇ ਮੈਸੇਜ ਪਹੁੰਚਾਉਂਦੇ ਹਾਂ, ਉਹ ਬ੍ਰਹਿਮੰਡ ਦੇ ਵਿੱਚ ਯੂਨੀਵਰਸ ਵਾਰ-ਵਾਰ ਸੁਣ ਕੇ ਸਾਡੀ ਵਿਸ਼ ਨੂੰ ਪੂਰੀ ਕਰ ਦਿੰਦਾ ਹੈ।
ਇਸ ਉਪਾਅ ਨੂੰ ਕਰਦੇ ਸਮੇਂ ਜ਼ਰੂਰੀ ਨਹੀਂ ਕਿ ਤੁਸੀਂ ਪੈਸੇ ਬਾਰੇ ਹੀ ਬੋਲਣਾ ਹੈ। ਜਿਵੇਂ ਆਪਾਂ ਵੇਖਦੇ ਹਾਂ, ਅੱਜ ਕੱਲ੍ਹ ਦੇ ਸਮੇਂ ਵਿੱਚ ਬਹੁਤ ਸਾਰੇ ਲੋਕਾਂ ਦੇ ਕੋਲ ਬਹੁਤ ਜ਼ਿਆਦਾ ਪੈਸਾ ਹੁੰਦਾ ਹੈ। ਪੈਸਾ ਹੋਣ ਦੇ ਬਾਵਜੂਦ ਉਹਨਾਂ ਦੇ ਕੋਲ ਹੋਰ ਵੀ ਬੜੀਆਂ ਪਰੇਸ਼ਾਨੀਆਂ ਹੁੰਦੀਆਂ ਹਨ। ਉਹ ਆਪਣੀ ਜੋ ਵੀ ਘਰ ਦੀ ਪਰੇਸ਼ਾਨੀ ਚੱਲ ਰਹੀ ਹੈ, ਉਸ ਪਰੇਸ਼ਾਨੀ ਦਾ ਹੱਲ ਵੀ ਮੰਗ ਸਕਦੇ ਹਨ। ਇਸ ਤਰ੍ਹਾਂ ਤੁਸੀਂ ਸਮਝ ਸਕਦੇ ਹੋ ਕਿ ਜਿਵੇਂ ਤੁਹਾਡੀ ਜੌਬ ਨਹੀਂ ਲੱਗ ਰਹੀ, ਤੁਸੀਂ ਉਸ ਦੇ ਲਈ ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਦੇ ਸਮੇਂ ਬੋਲ ਸਕਦੇ ਹੋ। ਬੋਲਣਾ ਇਸ ਤਰੀਕੇ ਦੇ ਨਾਲ ਹੈ ਕਿ ਮੇਰੀ ਬੜੀ ਵਧੀਆ ਜੌਬ ਲੱਗ ਗਈ ਹੈ, ਮੈਂ ਆਪਣੀ ਜੌਬ ਤੋਂ ਬਹੁਤ ਖੁਸ਼ ਹਾਂ, ਮੇਰੀ ਸੈਲਰੀ ਵਧਣੀ ਸ਼ੁਰੂ ਹੋ ਗਈ ਹੈ। ਜਾਂ ਫਿਰ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਆਪਣਾ ਵਿਆਹ ਕਰਨਾ ਚਾਹੁੰਦੇ ਹੋ, ਲਵ ਮੈਰਿਜ ਕਰਨਾ ਚਾਹੁੰਦੇ ਹੋ, ਤੁਸੀਂ ਬੋਲ ਸਕਦੇ ਹੋ ਕਿ ਮੇਰੇ ਪੇਰੈਂਟਸ ਬਿਲਕੁਲ ਮੰਨ ਗਏ ਹਨ, ਮੇਰਾ ਵਿਆਹ ਕਰ ਦੇਣਗੇ ਜਿੱਥੇ ਮੈਂ ਚਾਹੁੰਦਾ ਹਾਂ, ਮੇਰੇ ਪੇਰੈਂਟਸ ਬਹੁਤ ਵਧੀਆ ਲੋਕ ਹਨ। ਇਸ ਤਰੀਕੇ ਦੇ ਨਾਲ ਤੁਸੀਂ ਬੋਲਦੇ ਜਾਣਾ ਹੈ। ਇਸ ਤਰੀਕੇ ਨਾਲ ਤੁਹਾਡੀਆਂ ਫਿਰ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਇਸ ਦੇ ਨਾਲ ਤੁਹਾਡੇ ਗ੍ਰਹਿ ਐਕਟਿਵ ਹੁੰਦੇ ਹਨ, ਉਹਨਾਂ ਦੇ ਅਸੀਂ ਅਮਲ ਕਰ ਰਹੇ ਹੁੰਦੇ ਹਾਂ ਤੇ ਜਦੋਂ ਅਸੀਂ ਇਸ ਤਰੀਕੇ ਨਾਲ ਉਪਾਅ ਕਰਦੇ ਹਾਂ ਤਾਂ ਸੌ ਪ੍ਰਤੀਸ਼ਤ ਰਿਜ਼ਲਟ ਮਿਲ ਜਾਂਦਾ ਹੈ। ਹਮੇਸ਼ਾ ਤੁਹਾਨੂੰ ਅਸੀਂ ਇਹੀ ਆਖਦੇ ਹਾਂ ਕਿ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਪੋਜ਼ੀਟਿਵ ਸੋਚੋ, ਕਿਸੇ ਵੀ ਚੀਜ਼ ਨੂੰ ਲੈ ਕੇ ਪਰੇਸ਼ਾਨ ਨਾ ਹੋਵੋ, ਕਿਉਂਕਿ ਜਿੱਥੇ ਨਿਰਾਸ਼ਾ ਹੁੰਦੀ ਹੈ ਉੱਥੇ ਆਸ਼ਾ ਵੀ ਹੁੰਦੀ ਹੈ। ਕਿਉਂਕਿ ਜੋ ਅਸੀਂ ਉਪਾਅ ਕਰਦੇ ਹਾਂ, ਉਪਾਅ ਕਰਨ ਦੇ ਨਾਲ ਨਿਰਾਸ਼ਾ ਜਿਹੜੀ ਹੁੰਦੀ ਹੈ ਉਹ ਦੂਰ ਹੋ ਜਾਂਦੀ ਹੈ। ਹਮੇਸ਼ਾ ਤੁਸੀਂ ਪੋਜ਼ੀਟਿਵ ਸੋਚਣਾ ਹੈ। ਜੋ ਵੀ ਅਸੀਂ ਯੂਨੀਵਰਸ ਨੂੰ ਦਿੰਦੇ ਹਾਂ ਉਹੀ ਪੋਜ਼ੀਟਿਵ ਹੋ ਕੇ ਤੁਹਾਨੂੰ ਵਾਪਸ ਮਿਲ ਜਾਵੇਗਾ। ਜਦੋਂ ਫਿਰ ਅਸੀਂ ਹਮੇਸ਼ਾ ਚੰਗਾ ਸੋਚਾਂਗੇ, ਪੋਜ਼ੀਟਿਵ ਸੋਚਾਂਗੇ ਤਾਂ ਕੀ ਹੋਵੇਗਾ? ਫਿਰ ਚੰਗੀਆਂ ਹੀ ਚੀਜ਼ਾਂ ਮੁੜ ਕੇ ਸਾਡੇ ਕੋਲ ਵਾਪਸ ਆ ਜਾਣਗੀਆਂ। ਜੇਕਰ ਅਸੀਂ ਹਮੇਸ਼ਾ ਆਪਣੀ ਰੋਣੀ ਸੂਰਤ ਬਣਾ ਕੇ ਰੱਖਾਂਗੇ, ਹਮੇਸ਼ਾ ਨੈਗੇਟਿਵ ਸੋਚਾਂਗੇ ਤਾਂ ਨੈਗੇਟਿਵ ਹੀ ਕਰਾਂਗੇ, ਤਾਂ ਕੀ ਹੁੰਦਾ ਹੈ ਫਿਰ ਉਹ ਜਿਹੜੀਆਂ ਚੀਜ਼ਾਂ ਹੁੰਦੀਆਂ ਹਨ ਉਹੀ ਰਿਟਰਨ ਹੋ ਕੇ ਸਾਡੇ ਕੋਲ ਵਾਪਸ ਆ ਜਾਂਦੀਆਂ ਹਨ। ਇਸ ਲਈ ਅਸੀਂ ਤੁਹਾਨੂੰ ਆਖਦੇ ਹਾਂ ਜੀ, ਖੁਸ਼ ਰਹੋ ਤੇ ਪੋਜ਼ੀਟਿਵ ਰਹੋ। ਜੇਕਰ ਤੁਹਾਨੂੰ ਕੋਈ ਪਰੇਸ਼ਾਨੀ ਹੈ, ਇਹ ਛੋਟੇ-ਛੋਟੇ ਉਪਾਅ ਤੁਸੀਂ ਕਰ ਲਓ, ਤੁਸੀਂ ਆਪਣੀਆਂ ਪਰੇਸ਼ਾਨੀਆਂ ਨੂੰ ਆਪ ਹੀ ਦੂਰ ਕਰ ਸਕਦੇ ਹੋ। ਕਈ ਵਾਰ ਕੀ ਹੁੰਦਾ ਹੈ, ਅਸੀਂ ਉਪਾਅ ਕਰਦੇ ਹਾਂ ਪਰ ਉਪਾਅ ਕਰਨ ਦੇ ਬਾਅਦ ਵੀ ਸਾਨੂੰ ਕੀ ਹੁੰਦਾ ਹੈ, ਉੱਥੇ ਟਾਈਮ ਲੱਗ ਜਾਂਦਾ ਹੈ ਸਾਡੀਆਂ ਪ੍ਰੋਬਲਮ ਦੂਰ ਹੋਣ ਦੇ ਲਈ, ਪਰ ਸਾਨੂੰ ਉਸ ਸਮੇਂ ਵੀ ਨਿਰਾਸ਼ਾ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੁੰਦੀ ਹੈ। ਤੁਸੀਂ ਉਪਾਅ ਨੂੰ ਕਰਦੇ ਜਾਣਾ ਹੈ, ਹੌਲੀ-ਹੌਲੀ ਤੁਹਾਡੇ ਉੱਤੇ ਅਸਰ ਹੋਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਇਹ ਬੜੇ ਹੀ ਚਮਤਕਾਰੀ ਉਪਾਅ ਹੁੰਦੇ ਹਨ। ਤੁਹਾਨੂੰ ਇੱਕ ਵੀ ਰੁਪਏ ਦਾ ਖਰਚ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਸੋ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖਣਾ ਨਾ ਭੁੱਲਣਾ ਜੀ ਤੇ ਲਾਈਕ ਕਰਨਾ ਨਾ ਭੁੱਲਣਾ। ਤੁਸੀਂ ਸਾਰੇ ਹੀ ਆਪਣੇ ਭੈਣ ਭਰਾਵਾਂ ਨੂੰ ਵੀਡੀਓ ਇਹ ਸ਼ੇਅਰ ਕਰ ਸਕਦੇ ਹੋ, ਜਿਸ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।